ਆਹਾ ਨਜ਼ਾਰਾ ਵੇਖੋ ਬਾਈ ਜੀ, ਬਰੈਂਪਟਨ ਦੇ ਖੇਤਾਂ ਦਾ ਨਜ਼ਾਰਾ। ਬਣਾਤਾ ਨਾ ਆਪਾਂ ਡਰੋਨ, ਜਮਾਂ ਫੀਲਿੰਗ ਆਉਂਦੀ ਆ ਹੈਲੀਕੈਮ ਵਾਲੀ। ਕੱਲਾ ਕੱਲਾ ਸਿਆੜ ਦੀਂਦਾ ਵੇਲੋ ਕਣਕ ਦਾ। ਉਹ ਬਾਈ ਜੀ ਉਹ ਚੱਲਿਆ ਜਿਹੜਾ ਸਪਰੇਅ ਕਰਨ ਵਾਲਾ ਕੀੜਾ ਜਿਹਾ ਹੁੰਦਾ। ਜ਼ੂਮ ਕਰਕੇ ਦਿਖਾ ਦਿੰਦੇ ਆ। ਉਹ ਉਵੇਂ ਪਈਆਂ ਜ਼ਮੀਨਾਂ ਵਾਹੀਆਂ, ਇੱਧਰ ਕਣਕ ਆ ਅਤੇ ਆ ਇਹਨਾਂ ਦੇ ਵਿੱਚ ਜਿਹੜਾ ਦੂਜਾ ਹੁੰਦਾ ਸਟੋਰ ਆ ਬਾਈ ਜੀ, ਫਸਲ ਸਾਂਭਣ ਨੂੰ ਇਹਨਾਂ ਦੇ ਆਪਦੇ ਵਿੱਚ ਬਣਾਏ ਹੁੰਦੇ ਆ। ਤੇ ਕਿਆ ਨਜ਼ਾਰਾ ਦੇਖੋ। ਤੁਹਾਨੂੰ ਦੂਜੇ ਪਾਸੇ ਸ਼ਹਿਰ ਦਾ ਨਜ਼ਾਰਾ ਵੀ ਵਿਖਾਉਣੇ ਆ। ਇੱਧਰਲੇ ਪਾਸੇ ਬਾਈ ਜੀ ਸ਼ਹਿਰ। ਸਵੇਰ ਦਾ ਸਮਾਂ ਬਾਈ ਜੀ, ਸਾਢੇ ਛੇ ਦਾ ਟਾਈਮ ਆ ਤੇ ਕਿਆ ਬਾਤਾਂ, ਪੂਰੀ ਘੈਂਟ ਫੀਲਿੰਗ। ਪੂਰਾ ਤੁਹਾਨੂੰ ਘੁਮਾ ਕੇ ਦਿਖਾ ਦਈਏ ਇੱਥੋਂ ਨਾ। ਪੂਰਾ ਬਾਈ ਜੀ ਕੈਨੇਡਾ ਹੀ ਦਿਸੀ ਜਾਂਦਾ ਇੱਥੋਂ ਦਾ ਯਾਰ। ਤੇ ਆਪਾਂ ਕੋਈ ਸੀਐਨ ਟਾਵਰ ਤੇ ਨਹੀਂ ਚੜ੍ਹੇ, ਕੋਈ ਬਿਲਡਿੰਗ ਤੇ ਨਹੀਂ ਚੜ੍ਹੇ ਬਾਈ ਜੀ, ਇਹ ਟਿੱਬਾ ਜਿਵੇਂ ਆਪਣੇ ਟਿੱਬੇ ਹੁੰਦੇ ਆ ਪਿੰਡ 'ਚ, ਆਹ ਦੇਖ ਲਓ ਟਿੱਬਾ ਹੀ ਭੈਣ ਦੇ ਨਾਲ ਵੱਲੋਂ ਬਿਲਡਿੰਗਾਂ ਦੇ ਬਰਾਬਰ ਆਇਆ ਪਿਆ ਜਮਾਂ। ਇੱਧਰਲਾ ਵਿਊ ਵੀ ਵੇਖ ਲਓ ਕਣਕਾਂ ਦਾ। ਪੂਰਾ ਜਿਹੜਾ ਘੈਂਟ ਵਿਊ ਆ। ਬੱਦਲਵਾਈ ਹੋਈ ਪਈ ਪੂਰੀ ਜ਼ਿਆਦੇ ਉੱਤੇ ਤੇ ਮੈਨੂੰ ਲੱਗਦਾ ਮੀਂਹ ਨੇੜੇ ਤੇੜੇ ਹੀ ਆ ਕਿਤੇ। ਪਹਿਲਾਂ ਚੜ੍ਹੇ ਮਸਾਂ ਸੀ, ਹੁਣ ਮਤਲਬ ਉਤਰਨਾ ਔਖਾ ਹੋ ਜਾਣਾ। ਤੇ ਇਹ ਆ ਜੀ ਬਰੈਂਪਟਨ ਦੇ ਖੇਤ ਬੰਨੇ ਤੇ ਆਹ ਕਣਕਾਂ ਤੇ ਆਹ ਗੱਲਾਂ ਤੇ ਆਹ ਬਾਤਾਂ ਜੀ।